ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ। ਪਹਿਲਾਂ ਅਗਲੇ ਪੰਜ ਦਿਨਾਂ ਦੇ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਸੱਤ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸੋ ਅੱਜ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਦਿਖਾ ਰਹੇ ਹਾਂ। ਲਗਭਗ ਸਵੇਰ ਦੇ ਸਾਢੇ ਦਸ, ਪੌਣੇ ਗਿਆਰਾਂ ਵਜਣ ਜਾ ਰਹੇ ਨੇ ਤੇ ਤਿੰਨ ਅਪ੍ਰੈਲ ਦੀ ਅੱਜ ਸਵੇਰ ਹੈ। ਸਵੇਰ ਤੋਂ ਜਿਹੜੀ ਆ ਤਿੱਖੀ ਧੁੱਪ ਲੱਗ ਰਹੀ ਹੈ ਜੀ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ। ਹਾਲਾਂਕਿ ਉੱਪਰਲੇ ਪੱਧਰ ਤੇ ਟੁੱਟਵੇਂ ਬੱਦਲਵਾਈ ਵੀ ਕੁਛ ਖੇਤਰਾਂ ਦੇ ਵਿੱਚ ਬਣੀ ਹੋਈ ਆ। ਕਿਉਂ ਬਣੀ ਹੈ ਜੀ? ਕਿਉਂਕਿ ਇਸ ਵੇਲੇ ਇੱਕ ਪੱਛਮੀ ਸਿਸਟਮ ਹਲਕੇ ਲੈਵਲ ਦਾ ਜਿਹੜਾ ਵੈਸਟਰਨ ਡਿਸਟਰਬੈਂਸ ਹੈ, ਇਹ ਪਹੁੰਚ ਕਰ ਚੁੱਕਿਆ ਉੱਤਰ ਭਾਰਤ ਵੱਲ ਤੇ ਇਸ ਵੇਲੇ ਪੰਜਾਬ ਦੇ ਭਾਗਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਹਰਿਆਣਾ, ਰਾਜਸਥਾਨ ਦੇ ਵਿੱਚ ਇਹ ਐਂਟਰ ਕਰ ਰਿਹਾ ਤੇ ਇਹ ਪੱਛਮੀ ਸਿਸਟਮ ਕੋਈ ਬਹੁਤਾ ਤਗੜਾ ਨਹੀਂ ਹੈ ਤੇ ਇਹਨੂੰ ਨਾ ਤਗੜਾ ਮੋਇਸਚਰ ਮਿਲ ਰਿਹਾ, ਇਸ ਲਈ ਇਹ ਸਿਸਟਮ ਹੈ ਜਿਹੜਾ ਹਲਕੀ ਬੂੰਦਾਬਾਂਦੀ, ਹਲਕੇ ਛਰਾਟੇ ਪੰਜ ਸੱਤ ਮਿੰਟਾਂ ਲਈ ਲਵਾ ਸਕਦਾ। ਪੰਜਾਬ ਦੇ ਖਾਸ ਕਰ ਮਾਲਵਾ ਦੇ ਪੱਛਮੀ ਜ਼ਿਲ੍ਹੇ ਅਤੇ ਮਾਝੇ ਦੇ ਕੁਝ ਖੇਤਰਾਂ ਦੇ ਵਿੱਚ ਆਸਾਰ ਰਹਿਣਗੇ ਕਿ ਜਿੱਥੇ ਪੰਜ ਸੱਤ ਜਿਹੜੀਆਂ ਨੇ ਕਣੀਆਂ ਪੰਜ ਸੱਤ ਮਿੰਟਾਂ ਲਈ ਡਿੱਗ ਸਕਦੀਆਂ ਨੇ। ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਮੌਸਮ ਖੁਸ਼ਕ ਹੀ ਰਹੇਗਾ, ਮੀਂਹ ਦੇ ਆਸਾਰ ਬਹੁਤ ਘੱਟ ਰੇਅਰ ਥਾਵਾਂ 'ਤੇ ਹੋਣਗੇ ਜਿੱਥੇ ਕਣੀਆਂ ਡਿੱਗਣ ਅਤੇ ਬਾਕੀ ਬੱਦਲਵਾਈ ਇਹਨਾਂ ਭਾਗਾਂ ਦੇ ਵਿੱਚ ਬਣ ਸਕਦੀ ਹੈ। ਪਾਕਿਸਤਾਨ ਵਾਲੇ ਪਾਸਿਓਂ ਇਹ ਸਿਸਟਮ ਅੱਗੇ ਵਧ ਰਿਹਾ ਅਤੇ ਪਹਾੜੀ ਖੇਤਰਾਂ ਦੇ ਵਿੱਚ ਸਰਗਰਮ ਹੋਵੇਗਾ ਅਤੇ ਰਾਜਸਥਾਨ ਦੇ ਕੁਛ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਤੇਜ਼ ਹੋ ਸਕਦੇ ਨੇ। ਦੱਖਣ ਪੂਰਬੀ ਔਰ ਪੱਛਮੀ ਰਾਜਸਥਾਨ, ਮੱਧ ਰਾਜਸਥਾਨ ਦੇ ਵਿੱਚ ਜਿਹੜੇ ਆ ਤੇਜ਼ ਛਰਾਟੇ ਔਰ ਕਿਤੇ ਕਿਤੇ ਗੜੇਮਾਰ ਹੋ ਸਕਦੀ ਹੈ, ਇਹਦੇ ਆਸਾਰ ਬਣਦੇ ਜਾ ਰਹੇ ਨੇ। ਹਰਿਆਣੇ ਦੇ ਵਿੱਚ ਮੀਂਹ ਜਿਹੜੇ ਆ ਲੱਗ ਸਕਦੇ ਨੇ, ਪਰ ਹਲਕੇ ਲੱਗਣਗੇ ਅਤੇ ਕਿੱਥੇ ਲੱਗਣਗੇ ਕੁਦਰਤ ਜਾਣੀ ਜਾਣ ਹੈ। ਮੱਧ ਪ੍ਰਦੇਸ਼ ਦੇ ਖਾਸ ਕਰ ਉੱਤਰੀ ਅਤੇ ਪੂਰਬੀ ਮੱਧ ਪ੍ਰਦੇਸ਼ ਦੇ ਖੇਤਰ ਅਤੇ ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਹੋ ਸਕਦੀ ਹੈ ਅਤੇ ਦਿੱਲੀ, ਗ੍ਰੇਟਰ ਨੋਇਡਾ ਇਹਨਾਂ ਦਾ ਖੇਤਰਾਂ ਦੇ ਆਸ-ਪਾਸ ਵੈਸੇ ਸਿਸਟਮ ਕੋਈ ਬਹੁਤਾ ਤਗੜਾ ਨਹੀਂ ਹੈ ਕਿ ਇਹਨੇ ਵੱਡੇ ਲੈਵਲ ਨੂੰ ਪ੍ਰਭਾਵਿਤ ਕਰੇ, ਪਰ ਕਿਤੇ ਕਿਤੇ ਕਣੀਆਂ ਡਿੱਗ ਵੀ ਸਕਦੀਆਂ ਨੇ, ਨਹੀਂ ਵੀ ਡਿੱਗ ਸਕਦੀਆਂ, ਕੁਦਰਤ ਜਾਣੀ ਜਾਣ ਹੈ। ਪੰਜਾਬ ਦੇ ਲਈ ਇਹ ਸਿਸਟਮ ਕੋਈ ਖਾਸਾ ਕੁਛ ਲੈ ਕੇ ਆ ਨਹੀਂ ਰਿਹਾ। ਬਹੁਤੇ ਭਾਗਾਂ ਦੇ ਵਿੱਚ ਮੌਸਮ ਖੁਸ਼ਕ ਰਹੇਗਾ, ਸਾਫ਼ ਨਹੀਂ ਰਹੇਗਾ, ਬੱਦਲਵਾਈ ਉੱਪਰਲੇ ਪੱਧਰ 'ਤੇ ਜ਼ਰੂਰ ਗੁਜ਼ਰੇਗੀ ਅਤੇ ਵਿੱਚ ਵਿੱਚ ਕੁਛ ਥਾਵਾਂ 'ਤੇ ਹਲਕੀ ਕਣੀਆਂ ਸਿੱਟਦਾ ਹੋਇਆ ਇਹ ਸਿਸਟਮ ਅੱਗੇ ਕੂਚ ਕਰ ਜਾਣਾ ਹੈ। ਇਸ ਤੋਂ ਬਾਅਦ ਜੀ ਅੱਗੇ ਚਾਰ ਤਰੀਕ ਆਉਣੀ ਆ ਕੱਲ੍ਹ। ਚਾਰ ਤਰੀਕ ਦੀ ਸਵੇਰ ਤੱਕ ਸਿਸਟਮ ਅੱਗੇ ਲੰਘ ਜਾਣਾ ਅਤੇ ਕੱਲ੍ਹ ਦਾ ਦਿਨ ਵੀ ਮੌਸਮ ਸਾਫ਼ ਰਹੇਗਾ। ਅਗਲੇ ਜਿਹੜੇ ਚਾਰ ਦਿਨ ਹੋਣਗੇ, ਯਾਨੀ ਕਿ ਸੱਤ ਅਪ੍ਰੈਲ ਤੱਕ ਜੇਕਰ ਆਪਾਂ ਅੰਦਾਜ਼ਾ ਲਾਈਏ ਤਾਂ ਸਿਸਟਮ ਕੋਈ ਆ ਨਹੀਂ ਰਿਹਾ ਅਤੇ ਮੌਸਮ ਆਪਣਾ ਲਗਭਗ ਸਾਫ਼ ਹੀ ਰਹੇਗਾ। ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ ਅਤੇ ਜੇਕਰ ਰਾਤਾਂ ਦੇ ਟੈਂਪਰੇਚਰ ਦੇਖੀਏ, ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਸੀ ਕਿ ਟੈਂਪਰੇਚਰ ਦੇ ਵਿੱਚ ਵਾਧਾ ਹੋਣਾ ਤੈਅ ਆ। ਜੇਕਰ ਆਪਾਂ ਰਾਤਾਂ ਦਾ ਟੈਂਪਰੇਚਰ ਮਿਨੀਮਮ ਦੇਖੀਏ ਤਾਂ ਬਾਰਾਂ ਦਸ਼ਮਲਵ ਪੰਜ ਡਿਗਰੀ ਦੇ ਨਾਲ ਪਠਾਨਕੋਟ ਸਭ ਤੋਂ ਠੰਡਾ ਖੇਤਰ ਰਿਹਾ। ਇਹ ਮਿਨੀਮਮ ਟੈਂਪਰੇਚਰ ਦਸ ਤੋਂ ਥੱਲੇ ਆ ਗਏ ਸੀ, ਪਰ ਹੁਣ ਇਹਨਾਂ ਦੇ ਵਿੱਚ ਵਾਧਾ ਹੋ ਰਿਹਾ, ਦੋ ਡਿਗਰੀ ਦੇ ਜਿਹੜੇ ਟੈਂਪਰੇਚਰ ਨੇ ਉਹ ਵਧੇ ਨੇ। ਇਸੇ ਤਰ੍ਹਾਂ ਕਰਨਾਲ ਜ਼ਿਲ੍ਹਾ ਵੀ ਬਾਰਾਂ ਤੇਰਾਂ ਦੇ ਆਸ-ਪਾਸ ਟੈਂਪਰੇਚਰ ਜਿਹੜੇ ਆ ਉੱਥੇ ਵੀ ਦਰਜ ਹੋਏ ਨੇ ਅਤੇ ਜੇਕਰ ਆਪਾਂ ਮੈਕਸੀਮਮ ਦੇਖੀਏ ਤਾਂ ਬਾਰਾਂ ਤੋਂ ਲੈ ਕੇ ਵੀਹ ਦੇ ਆਸ-ਪਾਸ ਪੰਜਾਬ ਦੇ ਔਰ ਹਰਿਆਣਾ ਦੇ ਟੈਂਪਰੇਚਰ ਦਰਜ ਹੋ ਰਹੇ ਨੇ, ਜਿੱਥੇ ਪਹਿਲਾਂ ਦਸ ਤੋਂ ਥੱਲੇ ਟੈਂਪਰੇਚਰ ਆ ਰਹੇ ਸੀ, ਨੌ ਤੋਂ ਚੌਦਾਂ ਦੇ ਆਸ-ਪਾਸ ਦਰਜ ਹੋ ਰਹੇ ਸੀ ਅਤੇ ਹੁਣ ਇਹ ਬਾਰਾਂ ਤੋਂ ਲੈ ਕੇ ਵੀਹ ਦੇ ਆਸ-ਪਾਸ ਟੈਂਪਰੇਚਰ ਦਰਜ ਹੋ ਰਹੇ ਨੇ। ਸੋ ਇਹੋ ਕਹਾਣੀ ਦਿਨ ਦੀ ਵੀ ਹੈ। ਦਿਨ ਦੇ ਵਿੱਚ ਵੀ ਪੈਂਤੀ ਛੱਤੀ ਦੇ ਟੈਂਪਰੇਚਰ ਪਹੁੰਚ ਚੁੱਕੇ ਨੇ ਅਤੇ ਆਉਣ ਦੇ ਜਿਹੜੇ ਦੋ ਤਿੰਨ ਦਿਨ ਨੇ ਇਹਨਾਂ ਦੇ ਵਿੱਚ ਹੋਰ ਵਾਧਾ ਹੋਣਾ ਤੈਅ ਹੈ।
ਇਸ ਲਈ ਆਉਂਦੇ ਦਿਨ ਜੀ ਗਰਮ ਹੋ ਸਕਦੇ ਨੇ, ਖੁਸ਼ਕ ਹੋ ਸਕਦੇ ਨੇ ਦਿਨ, ਕਿਉਂਕਿ ਉੱਤਰ ਪੱਛਮ ਦੀਆਂ ਹਲਕੀਆਂ ਹਵਾਵਾਂ ਚੱਲਣਗੀਆਂ ਜਿਨ੍ਹਾਂ ਦੇ ਵਿੱਚ ਨਿੱਘ ਹੋਏਗਾ ਅਤੇ ਟੈਂਪਰੇਚਰ ਵਧਣੇ ਤੈਅ ਨੇ। ਇਸ ਲਈ ਸੱਤ ਤਰੀਕ, ਅੱਠ ਤਰੀਕ ਆਉਂਦੇ ਆਉਂਦੇ ਹੋ ਸਕਦਾ ਟੈਂਪਰੇਚਰ ਜਿਹੜੇ ਦਿਨਾਂ ਦੇ ਨੇ ਉਹ ਛੱਤੀ ਸੈਂਤੀ 'ਤੇ ਜਾ ਸਕਦੇ ਨੇ, ਅਠੱਤੀ 'ਤੇ ਜਾ ਸਕਦੇ ਨੇ ਅਤੇ ਰਾਤਾਂ ਦੇ ਟੈਂਪਰੇਚਰ ਵੀ ਤੇਰ੍ਹਾਂ ਚੌਦਾਂ 'ਤੇ ਜਿਹੜੇ ਮਿਨੀਮਮ ਟੈਂਪਰੇਚਰ ਜਿਹੜੇ ਆ ਆ ਸਕਦੇ ਨੇ। ਸੋ ਇਹ ਜੀ ਸਾਰੀ ਜਿਹੜੀ ਸਿਸਟਮ ਦੀ ਅਪਡੇਟ। ਇਹ ਸਿਸਟਮ ਪੰਜਾਬ ਲਈ ਕੋਈ ਬਹੁਤਾ ਕੁਛ ਲੈ ਕੇ ਆ ਨਹੀਂ ਰਿਹਾ। ਕਣੀਆਂ ਦੇ ਜ਼ਰੂਰ ਆਸਾਰ ਨੇ ਅੱਜ ਸ਼ਾਮ ਤੱਕ, ਜਿੱਥੇ ਜਿੱਥੇ ਕਣੀਆਂ ਡਿੱਗ ਜਾਣ, ਜਿੱਥੇ ਜਿਹੜੇ ਇਲਾਕੇ ਦਾ ਨੰਬਰ ਲੱਗ ਜੇ, ਉਹ ਕੁਦਰਤ ਜਾਣੀ ਜਾਣ। ਅਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਅੱਜ ਬੱਦਲਵਾਈ ਵਾਲਾ ਰਹਿ ਸਕਦਾ, ਬੱਦਲ ਵੀ ਗੁਜ਼ਰਨਗੇ, ਧੁੱਪ ਵੀ ਲੱਗੇਗੀ ਅਤੇ ਮੀਂਹ ਦੇ ਆਸਾਰ ਬਹੁਤ ਘੱਟ ਥਾਵਾਂ 'ਤੇ ਨੇ ਅਤੇ ਜਿੱਥੇ ਜਿੱਥੇ ਕਣੀਆਂ ਡਿੱਗਦੀਆਂ ਨੇ, ਇਹ ਸਭ ਕੁਦਰਤ ਦੇ ਹੱਥ ਵੱਸ ਹੈ। ਸੋ ਇਹ ਜੀ ਇਹ ਸਿਸਟਮ ਦੀ ਅਪਡੇਟ ਅਤੇ ਅਗਲੇ ਚਾਰ ਦਿਨਾਂ ਦੀ ਅਪਡੇਟ। ਮੌਸਮ ਵਿਭਾਗ ਵੱਲੋਂ ਫਿਲਹਾਲ ਇਸ ਸਿਸਟਮ ਨੂੰ ਲੈ ਕੇ ਕੋਈ ਅਲਰਟ, ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ, ਕਿਉਂਕਿ ਇਹ ਕੋਈ ਵੱਡਾ ਤਗੜਾ ਸਿਸਟਮ ਨਹੀਂ ਹੈ। ਧੰਨਵਾਦ ਜੀ, ਸ਼ੁਕਰੀਆ।